ਫਿਰੋਜ਼ਪੁਰ ਦੇ ਵਿੱਚ ਜੋ ਹੈ, ਇਹ ਬੰਦ ਦੇ ਅੰਦਰ ਜਿਹੜੀ ਜੋ ਇਸੇ ਤਰ੍ਹਾਂ ਦੀ ਪੋਜੀਸ਼ਨ ਉੱਥੇ ਹੈ, ਰਿਵਰ ਦੇ ਵਿੱਚ ਜੋ ਉੱਥੇ ਇਕੱਲੀ ਕਲਟੀਵੇਟ ਲੈਂਡ ਹੈ, ਉੱਥੇ ਉੱਥੇ ਬਸੋਂ ਨਹੀਂ ਹੈ। ਇਹਨਾਂ ਪਿੰਡਾਂ ਦੀ, ਪੰਜ ਪਿੰਡ ਨੇ ਇਹਦੇ 'ਚ, ਧੀਰਾ ਗਾੜਾ, ਕਮਲਵਾਲਾ, ਮਿਸਤਕੇ, ਬੰਡਾਲਾ ਤੇ ਆਲੇਵਾਲਾ। ਇਹ ਪੰਜ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਰਿਵਰ ਦੇ ਵਿੱਚ ਹੈ। ਇਹ ਕਰੀਬ ਅਠਤਾਲੀ ਸੌ ਏਕੜ ਜ਼ਮੀਨ ਹੈ ਜਿਹੜੀ ਉਹ ਉੱਥੇ ਪ੍ਰਭਾਵਿਤ ਹੋਈ ਹੈ। ਤੇ ਜਿਹੜੇ ਮੇਨ ਬੰਨ ਨੇ, ਉਸੇ ਤਰ੍ਹਾਂ ਜਿਸ ਤਰ੍ਹਾਂ ਸਲ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਹੈ, ਮੇਨ ਬੰਨ ਨੇ ਜਿਹੜੇ ਦਰਿਆ ਦੇ ਉਹ ਸੇਫ ਨੇ, ਉੱਥੇ ਕੋਈ ਕਿਸੇ ਕਿਸਮ ਦੀ ਬਰੀਚ ਨਹੀਂ। ਜਿਹੜੇ ਪਹਿਲਾਂ ਪ੍ਰਬੰਧ ਕੀਤੇ ਹੋਏ ਤੇ ਉਹਦਾ ਨਤੀਜਾ ਇਹ ਹੈ ਕਿ ਕੋਈ ਜਿਹੜਾ ਸਰਕਾਰ ਦਾ ਬੰਨਿਆ ਹੋਇਆ ਬੰਨ ਰਿਵਰ ਦੇ ਉੱਤੇ ਹੈ, ਕੋਈ ਵੀ ਇਫੈਕਟ ਨਹੀਂ ਹੋਇਆ। ਤੇ ਇੱਕ ਪਿੰਡ ਹੈ ਇਹਦੇ 'ਚ ਕਾਲੂ ਵਾਲਾ, ਕਾਲੂ ਵਾਲਾ ਜਿਹੜਾ ਪਿੰਡ ਹੈ ਫਿਰੋਜ਼ਪੁਰ ਦਾ, ਉਹਦੀ ਕਨੈਕਟੀਵਿਟੀ ਹੈ ਜਿਹੜੀ ਉਹ ਟੁੱਟੀ ਹੋਈ ਹੈ ਤੇ ਉੱਥੇ ਕਿਸ਼ਤੀਆਂ ਵਗੈਰਾ ਲਾ ਕੇ ਅਸੀਂ ਲੋਕਾਂ ਨੂੰ ਉੱਥੋਂ ਬਾਹਰ ਵੀ ਕੱਢ ਰਹੇ ਹਾਂ ਤੇ ਜਿਹੜੇ ਲੋਕ ਉੱਥੇ ਅੰਦਰ ਨੇ ਉਹਨਾਂ ਦੇ ਲਈ ਸਾਰਾ ਖਾਣ ਪੀਣ ਦਾ ਜਿਹੜਾ ਪ੍ਰਬੰਧ ਹੈ ਉਹ ਉੱਥੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਉਹ ਸਾਰਾ ਕੀਤਾ ਜਾ ਰਿਹਾ। ਤੇ ਇਹ ਜਿਹੜੀ ਹੈ ਫਿਰੋਜ਼ਪੁਰ ਡਿਸਟ੍ਰਿਕਟ ਦੀ ਰਿਪੋਰਟ ਹੈਗੀ ਹੈ। ਤੇ ਫਾਜ਼ਿਲਕਾ ਦੇ ਵਿੱਚ ਸੁਲੇਮਾਨਕੀ ਜਿਹੜਾ ਇੰਟਰਨੈਸ਼ਨਲ ਪਾਕਿਸਤਾਨ ਦਾ ਇਹ ਏਰੀਆ ਹੈ, ਉਹਦੇ ਨਾਲ ਲੱਗਦੇ ਜਿਹੜੇ ਸਾਡੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਕਿਉਂਕਿ ਇੱਕ ਪਾਸੇ ਜੋ ਪਾਕਿਸਤਾਨ ਦੇ ਨਾਲ ਬੈਂਕ ਨਹੀਂ ਹੈ, ਕਿਨਾਰੇ ਹੈ ਨਹੀਂ, ਤੇ ਉਧਰਲੇ ਪਾਸੇ ਜਿਹੜੀ ਉਹ ਪਾਣੀ ਗਿਆ ਤੇ ਚੌਂਹਠ ਸੌ ਏਕੜ ਫਸਲ ਦਾ ਉੱਥੇ ਅਫੈਕਟਡ ਹੋਈ ਹੈ। ਤੇ ਇਸ ਦੇ ਵਿੱਚ ਪੰਜ ਪਿੰਡ ਨੇ ਜਿਹੜੇ ਮੋਹਰ ਜਮੇਸ਼ਰ, ਤੇਜਾ ਰੋਹਿਲਾ, ਦੋਨਾ ਨਾਨਕਾ ਤੇ ਗੁੱਦੜ ਭੈਣੀ, ਅੱਟੂ ਵਾਲਾ, ਇਹ ਪੰਜ ਪਿੰਡ ਨੇ ਜਿਹੜੇ ਇਹਨਾਂ ਦੀ ਇਹ ਜ਼ਮੀਨ ਹੈ। ਤੇ ਜਦੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਆਈ ਹੈ, ਇਸ ਸਥਿਤੀ ਨੂੰ ਧਿਆਨ 'ਚ ਰੱਖਦਿਆਂ ਸਾਡੀ ਸਰਕਾਰ ਨੇ ਪਿਛਲੇ ਸਾਲ ਤੇਜਾ ਰੋਹਿਲਾ ਪਿੰਡ ਦੇ ਵਿੱਚ ਅੱਠ ਕਰੋੜ ਰੁਪਏ ਦੀ ਲਾਗਤ ਦੇ ਨਾਲ ਉੱਥੇ ਇੱਕ ਪੁਲ ਬਣਾਇਆ ਸੀ। ਹੁਣ ਉਸ ਪੁਲ ਦੇ ਨਾਲ ਇਹਨਾਂ ਦੀ ਕਨੈਕਟੀਵਿਟੀ ਹੈ ਜਿਹੜੀ ਸਾਰੀ ਉਹ ਉਸੇ ਤਰ੍ਹਾਂ ਹੈ, ਫਸਲਾਂ ਦਾ ਨੁਕਸਾਨ ਉੱਥੇ ਜ਼ਰੂਰ ਹੋਇਆ।